ਸਭ ਤੋਂ ਪਹਿਲੇ ਮੈਂ ਸਾਰਿਆਂ ਨੂੰ ਪ੍ਰਤੀਯਾਸ ਕਰਦਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪਣਾ ਦੇਸ਼ ਦੇ ਵਿੱਚ ਵੱਡੀ ਜਿਹੜੀ ਖੂਬੀ ਹੈ ਕਿ ਇੱਕ ਡੈਮੋਕਰੈਟਿਕ ਦੇਸ਼ ਹੈ ਡੈਮੋਕਰਸੀ ਦੇ ਇੱਕ ਵੱਡਾ ਪਿਲਰ ਇੱਕ ਤਾਂ ਲੈਜਿਸਲੇਟਰ ਹੈ ਤੇ ਇੱਕ মিডিਆ ਤੇ ਮੈਂ ਪਿਛਲੇ 23 ਸਾਲਾਂ ਤੋਂ ਮੈਂ ਵੀ ਸਿਆਸਤ 'ਚ ਆਇਆ ਪਰ ਮੈਂ ਕਿਤੇ ਨਹੀਂ ਦੇਖਿਆ ਸੀ ਸੁਣਿਆ ਜਾਂ ਪੜ੍ਹਿਆ ਕਿ ਇੱਕ ਅਖਬਾਰ ਵਾਲੇ ਨੇ ਕੋਈ ਲਿਖਿਆ ਤੇ ਉਹਦੇ ਉੱਤੇ ਪਰਚਾ ਕੀਤਾ ਗਿਆ ਇੱਕ ਕਹਾਵਤ ਹੈ 올ਡ ਇਜ਼ ਗੋਲਡ ਜਿਹੜੇ ਪੁਰਾਣੀ ਪਾਰਟੀਆਂ ਪੁਰਾਣੇ ਲੀਡਰ ਹੈ ਉਹਨਾਂ ਨੂੰ ਇੱਕ ਮਰਿਆਦਾ ਦਾ ਪੰਡਾ ਤੁਸੀਂ ਵੱਡੇ ਬਾਦਲ ਸਾਹਿਬ ਨੂੰ ਜਾਣਦੇ ਹੋ ਉਹਨਾਂ ਨੇ ਪੰਜਾਬ ਦੀ ਅਗਵਾਈ ਵੀ 22 ਸਾਲ ਕੀਤੀ ਅੱਪੀ ਜੀ ਜੁੜੇ ਤੇ ਸਰਕਾਰ 'ਚ ਵੀ ਰਹੇ ਤੁਸੀਂ ਅਸੈਂਬਲੀ 'ਚ ਵੀ ਦੇਖਿਆ ਭਾਵੇਂ ਵਿਰੋਧੀ ਕੁਝ ਮਰਜ਼ੀ ਬੋਲ ਨਹੀਂ ਜਾਣ ਉਹਨਾਂ ਨੇ ਕਿਤੇ ਵੀ ਕੋਈ ਬੁਰਾ ਨਹੀਂ ਕਿਹਾ ਕਿਉਂਕਿ ਹਰ ਵਿਰੋਧੀ ਦਾ ਰਾਈਟ ਹੈ ਆਪਣੀ ਗੱਲ ਰੱਖਣ ਦਾ ਮੀਡੀਆ ਦਾ ਰਾਈਟ ਹੈ ਲਿਖਣ ਦਾ ਬਹੁਤ ਪੱਤਰਕਾਰ ਮੈਂ ਦੇਖਿਆ ਸਰਕਾਰ ਦੇ ਦੌਰਾਨ ਸਾਡੇ ਖਿਲਾਫ ਵੀ ਲਿਖਦੇ ਹੁੰਦੇ ਸੀ ਪਰ ਜਦੋਂ ਬਾਲ ਸਿੰਘ ਕੋਲੀਆਂ ਬਾਲ ਸਾਹਿਬ ਨੇ ਕਿਤੇ ਹੁਣ ਕਿਹਾ ਕਿ ਯਾਰ ਅੱਜ ਕੀ ਲਿਖਿਆ ਹੋਰ ਕਾਕਾ ਜੀ ਕਿਵੇਂ ਆਏ ਹੋ ਕੋਈ ਕੰਮ ਹੈ ਕਿਵੇਂ ਲੀਡਰ ਦੀ ਆ ਪਛਾਣ ਹੁੰਦੀ ਹੈ ਹਲੇ ਤਾਂ ਬਤਨ ਦੱਸਣਾ ਚਾਹਣਾ ਤੁਸੀਂ ਤਾਂ ਹਲੇ ਇੱਕ ਇਸ਼ੂ ਤੇ ਆਪਾਂ ਉਹਨਾਂ ਨੇ ਪਰਚਾ ਕੀਤਾ ਹੈ ਆਰਟੀਆਈ ਤੇ ਅਸੀਂ ਮੰਨ ਲਗਾ ਕਾਲੀ ਦਲ ਨੇ ਮਤਲਬ 5-600 ਐਪਲੀਕੇਸ਼ਨ ਦਿੱਤੀਆਂ ਇੱਕ ਦਾ ਜਵਾਬ ਨਹੀਂ ਦਿੱਤਾ ਦਿੰਦੇ ਹੀ ਨਹੀਂ ਐਨੇ ਠੀਠ ਹੈ ਐਨਾ ਕਾਨੂੰਨ ਦੀਆਂ ਧੱਜੀਆਂ ਉਡਾਰੇ ਆ ਮੈਨੂੰ ਨਹੀਂ ਪਤਾ ਹਿੰਦੁਸਤਾਨ ਚ ਕਿਸੇ ਸਰਕਾਰ ਚ ਐ ਜੀਆਂ ਤਾਂ ਨਹੀਂ ਹੋਣ ਜਿਹੜੀ ਸਭ ਤੋਂ ਵੱਡੀ ਗੱਲ ਤੁਸੀਂ ਤਾਂ ਇੱਕ ਹੈਲੀਕਾਪਟਰ ਦੀ ਗੱਲ ਕੀਤੀ ਐ ਇੱਕ ਹੋਰ ਆਟੀਆਂ ਜਰੂਰ ਪਾਓ ਕਿ ਕੇਜਰੀਵਾਲ ਹਿੰਦੂਸਤਾਨ ਵਿੱਚ ਜਿੱਥੇ ਵੀ ਗਿਆ ਜਿਹੜੇ ਜਹਾਜ਼ ਤੇ ਗਿਆ ਉਹਦੀ ਪੇਮੈਂਟ ਕਿਨੇ ਕੀਤੀ ਹੈ ਜਿੱਥੇ ਵੀ ਕੇਜਰੀਵਾਲ ਗਿਆ ਹਿੰਦੂਸਤਾਨ ਚ ਆਮ ਆਦਮੀ ਪਾਰਟੀ ਦੇ ਕੈਂਪੇਨ ਵਾਸਤੇ ਮੁੱਖ ਮੰਤਰੀ ਨੂੰ ਚੱਕਦਾ ਹੈ ਜਹਾਜ਼ ਪੰਜਾਬ ਸਰਕਾਰ ਦਾ ਕਿਰਾਏ ਤੇ ਲੈਂਦੇ ਆ ਤੇ ਪ੍ਰੋਟੋਕਾਲ ਇਹਨਾਂ ਦਾ ਹੈ ਕਿ ਸਾਨੂੰ ਆਹ ਜੈਟ ਤੋਂ ਘੱਟ ਜੈਟ ਨਹੀਂ ਚਾਹੀਦਾ ਉਹ ਤਕਰੀਬਨ 20 ਸੀਟਰ ਦਾ ਜੈਟ ਹੈ ਜਿਹਦਾ ਘੰਟੇ ਦਾ ਕਿਰਾਇਆ 110 ਲੱਖ ਰੁਪਏ ਤੋਂ ਘਟਣੀ ਹੈ ਤੁਸੀਂ ਆਰਟੀਆ ਤੋਂ ਪਹਿਲੇ 1.5 ਦਿਨਗੇ ਨਾ ਦੇਣਾ ਨਹੀਂ ਹੈ ਉਹਦਾ ਫਿਰ ਸਾਲ ਬਾਅਦ ਕਢਾਵਾਂਗੇ ਪਰ ਤੁਸੀਂ ਹੈਰਾਨ ਰਹਿ ਜਾਓਗੇ ਹਿੰਦੁਸਤਾਨ ਵਿੱਚ ਭਾਵੇਂ ਗੋਆ ਗਿਆ ਕੈਂਪੇਨ ਵਾਸਤੇ ਭਾਵੇਂ ਮਧਿਆ ਪ੍ਰਦੇਸ਼ ਪਏ ਜਿੱਥੇ ਵੀ ਗਿਆ ਪੰਜਾਬ ਜੈਟ ਪੰਜਾਬ ਸਰਕਾਰ ਹਾਇਰ ਕਰਦੀ ਹੈ ਤੇ ਕੇਜਰੀਵਾਲ ਨੂੰ ਉੱਥੇ ਲੈ ਕੇ ਜਾਂਦੀ ਹੈ ਦੂਜੀ ਗੱਲ ਪੰਜਾਬ ਦੇ ਜਿੰਨੇ ਅਫਸਰ ਹੈ ਜਿਹੜੇ ਮੇਨ ਸਿੱਖੀ ਹੈ ਆੜੀਆ ਤੱਕੜਾਓ ਕਿ ਕਿੰਨੇ ਵਾਰ ਦਿੱਲੀ ਗਏ ਆ ਤੇ ਕਿਸ ਵਾਸਤੇ ਗਏ ਸਾਰੇ ਕੇਜਰੀਵਾਲ ਦੇ ਘਰੇ ਜਾਂਦੇ ਆ ਹੁਕਮ ਲੈਣ ਵਾਸਤੇ ਇੱਕ ਜਦੋਂ ਆਪਾਂ ਸੌਂਖ ਚੁੱਕਦੇ ਆ ਉਹ ਆਪਾਂ ਗਵਰਨਰ ਸਾਹਿਬ ਦਿੰਦੇ ਆ ਕੀ ਲਿਖਿਆ ਹੁੰਦਾ ਉਸ 'ਚ ਕਿਸ ਉਹ ਤੋਂ ਸੀਕਰਸੀ ਕੀ ਅਸੀਂ ਤੁਹਾਨੂੰ ਮਨਿਸਟਰ ਬਣਾ ਰਹੇ ਆ ਕੀ ਸਾਡੀ ਸਰਕਾਰ ਦੀ ਤੁਸੀਂ ਫਾਈਲ ਪੜ੍ਹ ਰਹੀਆਂ ਔਰ ਇੱਕ ਸੀਕ੍ਰੀਟ ਡਾਕੂਮੈਂਟ ਹੈ ਸਟੇਟ ਦਾ ਤੁਸੀਂ ਉਸ ਸੀਕਰੇਸੀ ਨੂੰ ਕਾਇਮ ਕਰਨਾ ਹੈ ਇੱਥੇ ਕੀ ਹੈ ਕਿ ਇੱਥੇ ਦਾ ਸਾਰੀ ਅਫਸ ਦਫਤਰਾਂ ਦੇ ਵਿੱਚ ਇੱਕ ਇੱਕ ਇਹਨਾਂ ਨੇ ਬੰਦਾ ਬਿਠਾਇਆ ਜਿਹੜਾ ਫਾਈਲਾਂ ਪੜ੍ਹਦਾ ਤਾਂ ਮਨਿਸਟਰ ਦੀ ਕੋਈ ਵੈਲਿਊ ਨਹੀਂ ਹੈ ਫੈਸਲੇ ਕੈਬਨਟ ਦੇ ਵਿੱਚ ਨਾਲ ਇਹਨਾਂ ਦੇ ਬੰਦੇ ਬੈਠੇ ਆ ਹਰ ਮਨਿਸਟਰ ਦੇ ਨਾਲ ਮੀਟਿੰਗ ਦੇ ਬੰਦੇ ਬੈਠੇ ਆ ਤੁਸੀਂ ਕਿਸੇ ਮਰਜ਼ੀ ਅਫਸਰ ਤੋਂ ਪੁੱਛ ਲਓ ਕਾਨੂੰਨ ਦਾ ਹੈ ਪਹਿਲਾ ਜਿੰਨਾ ਇਹਨੇ ਇਹਨਾਂ ਨੇ ਮਿਸਯੂਜ਼ ਕੀਤਾ ਕੋਈ ਕਰ ਹੀ ਨਹੀਂ ਸਕਦਾ ਐਂਡ ਦਲੇਰੀ ਨਾ ਕੀਤਾ ਆ ਸੋਚਦੇ ਆ ਕਿ ਪੂਰੀ ਦੁਨੀਆ ਦੁਨੀਆ ਪੂਰੀ ਜ਼ਿੰਦਗੀ ਅਸੀਂ ਲਾਵਾਂਗੇ ਸਰਕਾਰ ਵਿੱਚ ਤੁਸੀਂ ਦੇਖ ਲਓ ਸਾਡੇ ਟਾਈਮ ਸਾਡਾ ਮੀਡੀਆ ਦਾ ਬਜਟ ਹੁੰਦਾ ਸੀ 30-35 ਕਰੋੜ ਰੁਪਇਆ ਆ 4 ਸਾਲਾਂ ਦੇ ਇਹਨਾਂ ਨੇ ਸਾਡੇ 4000 ਕਰੋੜ ਤੱਕ ਖਰਚਿਆ ਇਹਨਾਂ ਨੇ ਅਨਸਰ ਕਿੱਥੇ ਦੇਣਗੇ ਜਦੋਂ ਸਾਰੀਆਂ ਚੀਜ਼ਾਂ ਪਤਾ ਲੱਗੀਆਂ ਇੰਨਾ ਨਹੀਂ ਹਰ ਡਿਪਾਰਟਮੈਂਟ ਵਿੱਚ ਕੋਈ ਰੂਲ ਫਾਲੋ ਨਹੀਂ ਕਰਦੇ ਡਾਇਰੈਕਟ ਆਰਡਰ ਦੇ ਹੁਣ ਪੁਲਿਸ ਵੀ ਤੁਸੀਂ ਅਫਸਰਾਂ ਨਾਲ ਗੱਲ ਕਰ ਲੋ ਨਹੀਂ ਸਾਨੂੰ ਕੋਈ ਨਹੀਂ ਪਤਾ ਉੱਤੋਂ ਇਹਨਾਂ ਦਾ ਕੋਈ ਇਹਨਾਂ ਨੇ ਇੱਕ ਵਕੀਲ ਰੱਖਿਆ ਦੋ ਇੱਕ ਉਹਨਾਂ ਕੋਈ ਰਿਟਾਇਰਡ ਸੀਪੀਐ ਹੈ ਬੰਦਾ ਉਹ ਉਹ ਆਉਂਦਾ ਇੱਥੇ ਮੀਟਿੰਗ ਕਰਦਾ ਕਿ ਆਹ ਕਰਨਾ ਹੈ ਇਹਦੇ ਆ ਪਰਚਾ ਦੇਣਾ ਹੈ ਇਹਦੇ ਤੇ ਆਹ ਕਰਨਾ ਹੈ ਉਹ ਹਰ ਚੀਜ਼ ਮੌਨਟਰ ਕਰਕੇ ਨਾਲ ਦੇ ਨਾਲ ਪਰਚਾ ਪੰਜਾਬੀ ਟਿੱਕੇ ਦਾ ਕਰਦੇ ਕਿ ਆਹ ਧਾਰਾ ਲਾ ਕੇ ਤੁਸੀਂ ਇਹਦੇ ਤੇ ਕਰਦਣਾ ਕਿਸੇ ਦਾ ਕੋਈ ਪੁਲਿਸ ਕੁਝ ਨਹੀਂ ਕਰ ਸਕਦੀ ਨਾ ਐਨਫੀਸ ਜਿਹੜਾ ਛੋੜਾ ਮੋਟਾ ਬਲੇਰੀ ਨਾ ਖੜਦਾ ਉਹਨੂੰ ਸਸਪੈਂਡ ਫਿਰ ਸਸਪੈਂਡ ਕਰਕੇ 6 ਮਹੀਨੇ ਸਸਪੈਂਡ ਹੀ ਰੱਖ ਦੇਇਆ ਜਦ ਤੱਕ ਬੰਦਾ ਜਵਾਂ ਹੀ ਨਾ ਹਿੱਲ ਜੇ ਸੋ ਮੇਰੀ ਬੇਨਤੀ ਹੈ ਬੁਰਾ ਨਾ ਮੰਨਿਓ ਬਣਾਇਆ ਵੀ ਤੁਸੀਂ ਸੀ ਸਾਹਿਬ ਮੈਂ ਤਾਂ ਸਹੀ ਦੱਸ। ਸੋ ਤੁਸੀਂ ਬਣਾਇਆ ਸੀ। ਅਸੀਂ ਉਦੋਂ ਬੜੇ ਹੱਥ ਜੋੜੇ। ਕੀ ਆ ਥੱਕ ਗਏ ਸਾਰੇ। ਤੁਸੀਂ ਦੇਖ ਲਓ ਐ ਜੀ ਹਵਾ ਕ੍ਰੀਏਟ ਕਰਤੀ। ਲੀਡਰ ਹੀ ਨਹੀਂ ਪਛਾਣੇ। ਮੈਂ ਤੁਹਾਨੂੰ ਛੋਟੀ ਗੱਲ ਕਰਦਾ ਜਲਾਲਾਬਾਦ ਮੈਂ ਇਲੈਕਸ਼ਨ ਲੜਿਆ। ਜਿਹੜੇ ਮੈਥੋਂ ਮੈਥੋਂ ਮੈਨੂੰ ਜਿਹਨੇ ਮੈਨੂੰ ਹਰਾਇਆ ਹੈ। ਉਹਦਾ ਤੁਸੀਂ ਪਿਛੋਖੜ ਦੇਖੋ। ਚੰਡੀਗੜ੍ਹ ਵਿੱਚ ਉਹਨੇ ਬਰੋਥਰ ਰਨ ਕਰਦਾ ਸੀ ਤੇ ਚੰਡੀਗੜ੍ਹ ਉਹਦੇ ਦੇ ਫਾਦਰ ਦਾ ਟ੍ਰਿਬਿਊਨ ਦੇ ਫੋਟੋ ਹੈ ਥੱਲੇ ਬਿਠਾਇਆ ਬੈਂਕ ਲੁੱਟਣ ਦਾ ਉਹਦੇ ਤੇ ਪ੍ਰੋਟੀਆਂ ਲੈਣ ਦੇ ਉਹਦੇ ਤੇ ਪਰਚੇ ਉਹਦਾ ਫਾਦਰ ਤਾਂ ਹੁਣੀ ਨਿਕਲ ਕੇ ਆਇਆ ਹੈ ਕੁਝ ਦੇਖਿਆ ਨਹੀਂ ਕਿਉਂਕਿ ਸੋਸ਼ਲ ਮੀਡੀਆ ਦੀ ਇੰਨੀ ਤਾਕਤ ਬਣ ਗਈ ਹੁਣ ਇਹਦਾ ਸੋਸ਼ਲ ਮੀਡੀਆ ਦਾ ਨੁਕਸਾਨ ਵੀ ਹੋਣ ਲੱਗ ਗਿਆ ਕਿਉਂਕਿ ਜਿਹੜੀ ਆਮ ਜਨਤਾ ਸੋਚਣ ਲੱਗੀ ਕਿ ਜੋ ਆ ਰਿਹਾ ਹੈ ਉਹ ਸੱਚ ਹੈ ਹੁਣ ਕਰ ਕੀ ਰੇ ਇਹਨਾਂ ਨੇ ਪਤਾ ਨਹੀਂ 2-300 ਬੰਦੇ ਤਾਂ ਇੱਥੇ ਰੱਖਿਆ ਸੋਸ਼ਲ ਮੀਡੀਆ ਤੇ ਆਪਣੇ ਪਿੱਛੇ ਕੋਠੇ 24 ਘੰਟੇ ਝੂਠ ਤੇ ਝੂਠ ਆ ਦੇਖ ਬੰਟੀ ਰਮਾਣਾ ਚ ਖੜੇ ਇਹਨਾਂ ਦੀ ਪਰਚਾ ਦਿੱਤਾ ਸੀ ਇਹਨੇ ਇਹਨੇ ਕੋਈ ਬਿਆਨ ਦਿੱਤਾ ਸੀ ਇਹਦੇ ਦੀ ਪਰਚਾ ਸਾਰੇ ਦੇ ਪਰਚਾ ਸੋਚਦੇ ਐ ਕਿ ਅਸੀਂ ਡਰਾ ਕੇ ਰਾਜ ਕਰਾਂਗੇ ਡਰਾ ਕੇ ਪਰ ਉਹਨਾਂ ਨੂੰ ਪਤਾ ਨਹੀਂ ਇੱਕ ਵੱਡੀ ਗੱਲ ਪੰਜਾਬੀਆਂ ਦੀ ਪੰਜਾਬੀ ਪਿਆਰ ਨਾਲ ਕੁਛ ਮਰਜ਼ੀ ਮੰਨ ਜਾਂਦੇ ਐ ਪਰ ੱਤਕਾ ਪੰਜਾਬੀ ਨਹੀਂ ਸੁਣ ਤੁਸੀਂ ਇਤਿਹਾਸ ਆ ਆਪਣੇ ਪੰਜਾਬ ਦਾ ਜਿੰਨਾ ੱਤਕਾ ਕਰੋਗੇ ਉਹਨੇ ਡੜ ਕੇ ਪਹਿਣਗੇ ਇਸ ਕਰਕੇ ਮੈਂ ਇੰਨਾ ਹੀ ਕਹਿਣਾ ਚਾਹਣਾ ਹੈ ਦੇਖੋ ਅੱਜ ਲੋੜ ਐ ਪੰਜਾਬ ਨੂੰ ਬਚਾਉਣ ਦੀ ਜੋ ਹਾਲਾਤ ਇਹਨਾਂ ਨੇ ਬਣਾਤੀ ਐ ਜੋ ਕਾਨੂੰਨ ਦੀਆਂ ਧੱਜੀਆਂ ਉੜਾਈਆਂ ਜੋ ਫਾਈਨੈਂਸਿਸ ਦੀਆਂ ਧੱਜੀਆਂ ਉੜਾਈਆਂ ਜੋ ਇੱਥੇ ਲਾਅ ਨਾਅਰ ਖਰਾਬ ਸਾਰਾ ਕੁਝ ਹੀ ਜੋ ਹੋ ਸਕਦਾ ਸੀ ਇਹਨੇ ਕਰਤਾ ਕਿਉਂਕਿ ਇਹਨਾਂ ਦੇ ਦਿਲ ਚੋਂ ਦਰਦ ਨਹੀਂ 50% ਕੇਜਰੀਵਾਲ ਨੂੰ ਸਸੋੜੀਏ ਨੂੰ ਜੈਨ ਨੂੰ ਜਿਨ੍ਹਾਂ ਨੂੰ ਮਹਿਕਮੇ ਵੰਡੇ ਐ ਉਹਨਾਂ ਨੂੰ ਕੋਈ ਦਰਦ ਨਹੀਂ ਉਹ ਇੱਥੇ ਈਸਟ ਇੰਡੀਆ ਕੰਪਨੀ ਵਾਂਗੂ ਲੁੱਟਣ ਆਇਆ ਹੈ ਜੇ ਇਹਨਾਂ ਨੂੰ ਨਹੀਂ ਵੋਟ ਮਿਗੀ ਆਪਣੀ ਦੁਕਾਨ ਚੱਕ ਕੇ ਹੋਰ ਕਿਤੇ ਚਲੇ ਜਾਣਗੇ ਸੋ ਅਸੀਂ ਤੁਹਾਡੇ ਨਾਲ ਆਏ ਤੁਸੀਂ ਕਾਲੀ ਦਲ ਦਾ ਇਤਿਹਾਸ ਜਾਣਦੇ ਹੋ ਅਸੀਂ ਲਗਾਤਾਰ ਜ਼ੁਲਮ ਦੇ ਖਿਲਾਫ ਲੜੇ ਆ ਸਾਡੀ ਸਰਕਾਰ ਦੇ ਦੌਰਾਨ ਬਾਦਲ ਸਾਹਿਬ ਕਿੰਨੇ ਸਾਲ ਰਹੀ ਹੈ ਬਾਦਲ ਸਾਹਿਬ ਦੀ ਸਰਕਾਰ ਸਭ ਤੋਂ ਜ਼ਿਆਦਾ ਰਿਸਪੈਕਟ ਮੀਡੀਆ ਨੂੰ ਦਿੱਤਾ ਗਿਆ ਭਾਵੇਂ ਕੁਝ ਵੀ ਲਿਖਿਆ ਉਹ ਇੱਕ ਰਾਈਟ ਹੈ ਮੇਰੇ ਖਿਲਾਫ ਵੀ ਲਿਖਿਆ ਕਈਆਂ ਨੇ ਪਰ ਮੈਂ ਕਿਤੇ ਨਹੀਂ ਕਿਸੇ ਨੂੰ ਟੈਲੀਫੋਨ ਕਰਕੇ ਕਿਹਾ ਕਿਉਂ ਮੇਰੇ ਖਿਲਾਫ ਕਿਉਂ ਲਿਖਿਆ ਯਾਰ ਕੋਈ ਗੱਲ ਨਹੀਂ ਹਰ ਮੀਡੀਆ ਦਾ ਕੰਮ ਹੀ ਹੈ ਦੀ ਮੇ ਸਾਡਾ ਕੰਮ ਹੈਗਾ ਫੀਲਡ ਜਾ ਕੇ ਵੋਟਾਂ ਮੰਗਣ ਦਾ ਮੀਡੀਆ ਦੇ ਕੰਮ ਨਹੀਂ ਦੱਸਣਾ ਕੀ ਹੋ ਰਿਹਾ ਪਰ ਆਹ ਲੜਾਈ ਦੇਖੋ ਤੁਹਾਨੂੰ ਲੜਨੀ ਪਣੀ ਹੈ ਤੁਹਾਡੇ ਕੋਲੇ ਤਾਕਤ ਹੈ ਜਿਹੜੀ ਤਾਕਤ ਤੁਸੀਂ ਪਿਛਲੀ ਵਾਰ ਵਰਤੀ ਸੀ ਇਹਨੂੰ ਕੁਰਸੀ ਤੇ ਬਿਠਾਉਣ ਲਈ ਹੁਣ ਉਹ ਤਾਕਤ ਤੁਹਾਨੂੰ ਵਰਤਨੀ ਪੈਣੀ ਹੈ ਭਾਵੇਂ ਜਿੰਨੀਆਂ ਮਰਜੀ ਤੁਹਾਨੂੰ ਲਾਲਚਾ ਦੇ ਦੇਣ ਕਿਸੇ ਟਾਈਮ ਹੁੰਦਾ ਜ਼ਿੰਦਗੀ ਦਾ ਜਦੋਂ ਉੱਤੇ ਉੱਠਣਾ ਪੈਂਦਾ ਆ ਆਪਣਾ ਘਰ ਹੈ ਆ ਝਾੜੂ ਵਾਲੇ ਦਾ ਘਰ ਨਹੀਂ ਹੈ ਪੰਜਾਬ ਆ ਆਪਣਾ ਘਰ ਹੈ ਜੇ ਕੋਈ ਨੁਕਸਾਨ ਹੁੰਦਾ ਤੇ ਆਪਣਾ ਹੋਊਗਾ ਇਹਨਾਂ ਦਾ ਨਹੀਂ ਹੋਊਗਾ ਸੋ ਤੁਹਾਡੇ ਨਾਲ ਹੈ ਜਿੱਥੇ ਲੋੜ ਪਈ ਅਸੀਂ ਤੁਹਾਡੇ ਅੱਗੇ ਲੱਗਾਂਗੇ ਆ ਲੜਾਈ ਅਖੀਰ ਤੱਕ ਲੜਨੀ ਹੈ ਪ੍ਰੈਸ ਦੀ ਆਜ਼ਾਦੀ ਪੰਜਾਬ ਦੇ ਲੋਕਾਂ ਦੀ ਆਜ਼ਾਦੀ ਇਕੱਲੇ ਪ੍ਰੈਸ ਦੀ ਨਹੀਂ ਹੈ ਆ ਆਮ ਆਮ ਬੰਦਾ ਵੀ ਕੋਈ ਬੋਲਦਾ ਨਾ ਉਹਨੂੰ ਵੀ ਅੰਦਰ ਕਰ ਦਿੰਦੇ ਆ ਇਹ ਆਮ ਬੰਦਾ ਵੀ ਆਪਣੇ ਫੇਸਬੁਕ ਤੇ ਕੁਝ ਲਿਖ ਦਿੰਦਾ ਨਾ ਉਹਦੇ ਦੇ ਪੁਛਾ ਕਰ ਦਿੰਦੇ ਆ ਸੋ ਆ ਲੜਾਈ ਪੰਜਾਬ ਦੇ ਲੋਕਾਂ ਦੀ ਲੜਾਈ ਹੈ ਅਸੀਂ ਤੁਹਾਡੇ ਨਾਲ ਆ ਤੇ ਵਿਸ਼ਵਾਸ ਰੱਖੋਣੇ ਕਿਸੇ ਚੀਜ਼ ਦੀ ਕਿਸੇ ਟਾਈਮ ਤੁਹਾਨੂੰ ਹੁਕਮ ਦੋਗੇ ਕਿੱਥੇ ਵੀ ਕਰਨਾ ਜੋ ਕਰਨਾ ਹੈ ਵੀ ਆਰ देयर ਵਿਦ ਯੂ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ